ਹਿਮਾਚਲ ਪ੍ਰਦੇਸ਼ ਦੇ ਵਿੱਚ ਲਗਾਤਾਰ ਪੈ ਰਹੇ ਮੀਂਹ ਦੇ ਕਾਰਨ ਹੜ੍ਹ ਨੇ ਤਬਾਹੀ ਮਚਾ ਦਿੱਤੀ ਹੈ। ਹਰ ਪਾਸੇ ਇਸ ਵੇਲੇ ਤਬਾਹੀ ਦਾ ਮੰਜ਼ਰ ਵੇਖਣ ਨੂੰ ਮਿਲ ਰਿਹਾ ਹੈ। ਤਸਵੀਰਾਂ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ ਕਿ ਕਿਸ ਤਰੀਕੇ ਹਿਮਾਚਲ ਦੇ ਵੱਖੋ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਕਿਤੇ ਲੈਂਡਸਲਾਈਡਿੰਗ ਹੋ ਰਹੀ ਹੈ, ਕਿਤੇ ਹੜ੍ਹ ਆ ਰਹੇ ਨੇ। ਲਗਾਤਾਰ ਪੈ ਰਿਹਾ ਮੀਂਹ ਤਬਾਹੀ ਦਾ ਕਾਰਨ ਬਣ ਰਿਹਾ। ਹੁਣ ਦੀਆਂ ਤਸਵੀਰਾਂ ਕੁੱਲੂ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਪਾਣੀ ਦੇ ਤੇਜ਼ ਬਹਾਵ ਦੇ ਵਿੱਚ ਮਸ਼ੀਨਰੀ ਰੁੜਦੀ ਹੋਈ ਦੇਖੀ ਜਾ ਸਕਦੀ ਹੈ। ਇਹ ਤਸਵੀਰਾਂ ਜੋ ਨੇ ਉਹ ਕੁੱਲੂ ਦੀਆਂ ਹੈ, ਜਿੱਥੇ ਕਿ ਲਗਾਤਾਰ ਮੀਂਹ ਪੈ ਰਿਹਾ ਹੈ ਤੇ ਇੱਥੇ ਮਲਾਨਾ ਪਾਵਰ ਪ੍ਰੋਜੈਕਟ ਸਟੇਜ ਇੱਕ ਡੈਮ ਸਾਈਟ ਤੇ ਅਚਾਨਕ ਹੜ੍ਹ ਆ ਗਿਆ। ਪ੍ਰੋਜੈਕਟ ਦੇ ਲਈ ਜੋ ਮਸ਼ੀਨਰੀ ਉੱਥੇ ਖੜੀ ਕੀਤੀ ਗਈ ਸੀ, ਉਹ ਪਾਣੀ ਦੇ ਤੇਜ਼ ਬਹਾਵ ਦੇ ਵਿੱਚ ਰੁੜ ਜਾਂਦੀ ਹੈ। ਕੁੱਲੂ ਦੇ ਵਿੱਚ ਭਾਰੀ ਤੋਂ ਭਾਰੀ ਮੀਂਹ ਪੈ ਰਿਹਾ ਹੈ, ਜਿਸ ਕਾਰਨ ਤਬਾਹੀ ਦਾ ਇੱਕ ਖੌਫਨਾਕ ਮੰਜ਼ਰ ਬਣਿਆ ਹੋਇਆ ਹੈ। ਦੂਸਰੇ ਪਾਸੇ ਤਸਵੀਰਾਂ ਮਣੀਕਰਨ ਘਾਟੀ ਤੋਂ ਵੀ ਸਾਹਮਣੇ ਆਈਆਂ ਨੇ, ਜਿੱਥੇ ਕਿ ਬਲਾਦੀ ਪਿੰਡ ਨੂੰ ਜੋੜਨ ਵਾਲਾ ਇੱਕ ਪੈਦਲ ਪੁਲ ਭਾਰੀ ਮੀਂਹ ਦੇ ਕਾਰਨ ਮਲਾਨਾ ਖੱਡ ਦੇ ਵਿੱਚ ਵਹਿ ਗਿਆ। ਪੁਲ ਤੇ ਵਹਿ ਜਾਣ ਦੇ ਕਾਰਨ ਪਿੰਡ ਪੂਰੀ ਤਰ੍ਹਾਂ ਦੇ ਨਾਲ ਕੱਟ ਚੁੱਕਾ ਹੈ। ਪਿੰਡ ਵਾਸੀਆਂ ਦੀ ਆਵਾਜਾਈ ਠੱਪ ਹੋ ਗਈ ਹੈ, ਲੋਕ ਕਾਫੀ ਜ਼ਿਆਦਾ ਪਰੇਸ਼ਾਨ ਨੇ। ਮੰਡੀ ਜ਼ਿਲ੍ਹੇ ਦੇ ਵਿੱਚ ਵੀ ਮੀਂਹ ਪੈ ਰਿਹਾ ਹੈ ਤੇ ਬੀਤੀ ਰਾਤ ਕੁੱਲੂ ਦੇ ਵਿੱਚ ਵੀ ਮੀਂਹ ਪੈਣ ਤੋਂ ਬਾਅਦ ਇਹ ਤਬਾਹੀ ਦਾ ਖੌਫਨਾਕ ਮੰਜ਼ਰ ਜਿਹੜਾ ਹੈ ਉਹ ਬਣਦਾ ਹੋਇਆ ਦੇਖਿਆ ਗਿਆ।